ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਮੁਕਤਸਰ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਥਾਂਦੇ ਵਾਲੇ ਦੇ ਵਿੱਚ। ਥਾਂਦੇ ਵਾਲਾ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਪੁੱਟੀ ਵਾਲੇ ਦਾ ਗਵੰਡੀ ਪਿੰਡ ਆ। ਤੇ ਜੇ ਤੁਸੀਂ ਮਿੱਤਰੋ ਕੋਟਕਪੂਰੇ ਤੋਂ ਮੁਕਤਸਰ ਨੂੰ ਜਾਂਦੇ ਆ ਤਾਂ ਜਦੋਂ ਪਿੰਡ ਆਉਂਦਾ ਵਾ ਵੜਿੰਗ, ਵੜਿੰਗ ਪਿੰਡ ਤੋਂ ਬਾਅਦ ਇੱਕ ਆਉਂਦਾ ਵਾ ਟੂਲ ਪਲਾਜ਼ਾ, ਤੇ ਟੂਲ ਪਲਾਜ਼ਾ ਪਾਰ ਕਰਨ ਤੋਂ ਬਾਅਦ ਆਉਂਦਾ ਵਾ ਮਿੱਤਰੋ ਇੱਕ ਮੋੜ, ਤੇ ਉੱਥੋਂ ਸਿੱਧੀ ਸੜਕ ਆਉਂਦੀ ਆ ਥਾਂਦੇ ਵਾਲੇ ਪਿੰਡ ਦੇ ਵਿੱਚ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਇੱਕ ਤੁਹਾਨੂੰ ਨੀਲੀ ਰਾਵੀ ਨਸਲ ਦੇ ਵਿੱਚ ਗ੍ਰੇਡਡ ਮੱਝ ਦਿਖਾਉਣੀ ਆ ਜਿਹੜੀ ਮਿੱਤਰੋ ਵੱਡੀ ਗੱਲ ਇਹ ਆ ਵੀ ਇਹ ਮੈਂ ਢਾਕ ਤਲਵਾਰੀ ਵੀ ਆ, ਵੀ ਕਈ ਮੈਂ ਇਸ ਮੈਂ ਨੂੰ ਬਹੁਤ ਚੰਗੀ ਗਿਣਦੇ ਆ, ਬਾਕੀ ਆਪਦਾ ਆਪਦੀ ਸਸਪੈਂਡਡ ਹੁੰਦਾ ਕਿਉਂਕਿ ਕਿਸੇ ਨੇ ਕਿਵੇਂ ਕਰਨਾ ਹੁੰਦਾ ਫੀਲ, ਕਿਸੇ ਨੇ ਕਿਵੇਂ ਕਰਨਾ ਹੁੰਦਾ ਫੀਲ। ਕਰਦੇ ਆਂ ਇਹਦੇ ਬਾਰੇ ਗੱਲਬਾਤ ਆਪਾਂ, ਸਾਰੀ ਜਾਣਕਾਰੀ ਲੈ ਕੇ ਦਿੰਨਾ, ਕਿਉਂਕਿ ਗ੍ਰੇਡਡ ਮੱਝਾਂ ਦੇ ਵਿੱਚ ਢਾਕ ਤਲਵਾਰੀ ਮੈਂ ਤੁਹਾਨੂੰ ਬਹੁਤ ਘੱਟ ਮੱਥੇ ਲੱਗੂਗੀ। ਆਓ ਮਿਲਦੇ ਆਂ, ਇਹਦੀ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਠਾਕ ਜੀ, ਵਧੀਆ ਜੀ।
ਸਿਹਤਾਂ ਤੇ ਘਰ ਪਰਿਵਾਰ ਬਾਈ?
ਵਧੀਆ ਬਾਈ ਜੀ, ਕਾਇਮ ਜੀ।
ਅੱਛਾ ਵੀਰੇ, ਨਾਮ ਦੱਸ ਦਈਏ ਇੱਕ ਵਾਰੀ ਆਪਣਾ।
ਨਾਮ ਬਲਤੇਜ ਸਿੰਘ ਜੀ।
ਬਲਤੇਜ ਸਿੰਘ ਸਨ ਆਫ ਵੀਰੇ?
ਬਸੰਤ ਸਿੰਘ ਜੀ।
ਠੀਕ ਆ। ਅੱਛਾ ਬਲਤੇਜ ਬਾਈ, ਇੱਕ ਮੈਂਹ ਵੇਚਣੀ ਆਪਾਂ ਹਨਾ, ਇਹ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਦੂਜਾ ਸੂਆ ਬਾਈ ਜੀ।
ਦੂਜਾ ਸੂਆ ਇਹਨੇ ਹੁਣ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਆ ਵੀਰੇ ਇਹਦੇ ਸੂਣ ਦੇ ਵਿੱਚ ਹਜੇ?
10 ਦਿਨ ਰਹਿ ਗਏ ਜੀ।
ਹਜੇ 10 ਦਿਨ। ਅੱਛਾ, ਕਿੰਨਾ ਕੁ ਦੁੱਧ ਤੂੰ ਚੋ ਲੈਂਦਾ ਭਰਾ ਇਹਦੇ ਥੱਲੋਂ?
ਇਹ 14-15 ਲੀਟਰ ਦੁੱਧ ਹੈਗਾ ਜੀ।
ਤੇ ਮੈਨੂੰ ਦੇ ਦਿੰਦੀ ਹੈ।
ਹਾਂਜੀ।
ਅੱਛਾ, ਚਵਾਈ ਚੁਈ ਦੀ ਓਕੇ ਰਹਿੰਦੀ ਜਮਾ ਵੀਰੇ?
ਚਵਾਈ ਚੂਈ ਦੀ ਫੁੱਲ ਗਾਰੰਟੀ ਜੀ।
ਠੀਕ ਹੈ ਵੀਰੇ। ਤੇ ਲੇਵਾ ਟੀਕਾ ਟੂਕਾ ਇਹਨੂੰ ਚੰਗਾ ਭਰਾਇਆ ਹੋਇਆ ਤੁਸੀਂ?
ਹਾਂਜੀ, ਹਾਂਜੀ, ਨੀਲੀ ਰਾਵੀ ਦਾ ਭਰਾ ਜੀ।
ਨੀਲੀ ਰਾਵੀ ਦਾ ਹੀ ਭਰਾਇਆ? ਠੀਕ ਹੈ ਬਾਈ, ਲੋਕਲ ਹੀ ਭਰਾਇਆ, ਕੋਈ ਪਤਾ ਤਾਂ ਨਹੀਂ ਹੁੰਦਾ ਸੀਮਨ ਦਾ ਆਪਾਂ ਨੂੰ ਕਿਹੜਾ ਭਰਾਇਆ?
ਨਹੀਂ, ਇਹ ਜਾਣਕਾਰੀ ਹੈ।
ਠੀਕ ਹੈ ਵੀਰੇ। ਅੱਛਾ, ਰੇਟ ਬਾਈ ਫਿਰ ਇਹਦਾ ਕੀ ਤੈਅ ਕਰਾਂਗੇ?
ਰੇਟ ਫੋਨ 'ਤੇ ਹੀ ਕਰ ਲਾਂਗੇ ਜੀ।
ਠੀਕ ਹੈ ਵੀਰੇ, ਕੱਢੀਏ ਬਾਹਰੋਂ, ਤੋਰੀਏ ਇਹਨੂੰ ਮਾੜਾ ਜਿਹਾ ਭਰਾ।
ਹਾਂਜੀ।
ਖੋਲੀ ਵੀਰੇ। ਲੈ ਵੀ ਮਿੱਤਰੋ, ਦੂਜਾ ਸੂਆ ਇਹਨੇ ਸੂਣਾ ਵਾ, ਹਜੇ 10 ਦਿਨਾਂ ਦੀ ਇਹ ਕੱਚੀ ਆ। 10 ਦਿਨਾਂ ਦੇ ਵਿੱਚ ਇਹਨੇ ਬਹੁਤ ਸੋਹਣੀ ਥੱਲੋਂ ਜਿਹੜੀ ਤਿਆਰ ਹੋ ਜਾਣਾ ਮਿੱਤਰੋ। ਗ੍ਰੇਡਡ ਮੱਝਾਂ ਦੇ ਵਿੱਚ ਪੈਂਦੀ ਆ, ਕਹਿਣ ਤੋਂ ਭਾਵ ਇਹ ਆ ਵੀ ਨੀਲੀ ਰਾਵੀ ਵਾਲਾ ਪੱਖ ਇਹਦੇ ਵਿੱਚ ਵੱਧ ਆ। ਲੇਵੇ ਭਾਂਡੇ ਵੱਲੋਂ ਬਹੁਤ ਚੰਗੀ ਤਿਆਰ ਹੋਊਗੀ ਬਾਈ। ਲੇਵਾ ਲੂਵਾ ਤਾਂ ਰਿਕਾਰਡ ਤੋੜ ਦੂ, ਕਿਉਂਕਿ ਪਿੱਛੋਂ ਢਿੱਲਾਂ ਬਹੁਤ ਪਈਆਂ, 10 ਦਿਨ ਬਾਕੀ ਆ। ਵੱਡੀ ਗੱਲ ਇਹ ਆ ਵੀ ਨੀਲੀ ਰਾਵੀ ਦੇ ਬੱਚੇ ਵੀ ਇਹ ਚੰਗੇ ਲਾ ਜੂਗੀ, ਜਿਹੜਾ ਭਰਾ ਇਹਦੇ ਤੇ ਮਿਹਨਤ ਨਾਲ ਚੰਗਾ ਟੀਕਾ, ਚੰਗਾ ਸੀਮਨ ਨੂੰ ਯੂਜ਼ ਕਰ ਲੂਗਾ। ਵੇਖੋ ਕਿਹੜਾ ਥੱਲੋਂ ਥੱਲੋਂ ਦੀਆਂ ਢਿੱਲਾਂ ਢੁੱਲਾਂ ਕਰਮ ਵਾਲੀ ਦੀਆਂ ਮਿੱਤਰੋ, ਔਰ ਬੰਨ ਲੈਣ ਦਿਓ ਇੱਕ ਵਾਰੀ, ਮੈਂ ਤੁਹਾਨੂੰ ਤਸੱਲੀ ਕਰਾ ਲਿਆ ਵੀ ਪੁੱਤ ਇਹਦਾ ਲੇਵਾ ਜ਼ਰੂਰ ਵਿਖਾ ਦੀ ਰੂਹ ਨਾਲ ਇੱਕ ਵਾਰੀ। ਬਾਈ ਕੋਲੇ ਖੜ ਜੀ ਮਾੜਾ ਜਿਹਾ, ਡਰਦੀ ਆ ਮੈਂ। ਆਪਾਂ ਇਹਦਾ ਲੇਵਾ ਤੁਹਾਨੂੰ ਇੱਕ ਵਾਰੀ ਰੂਹ ਨਾਲ ਵਿਖਾ ਦਿੰਦੇ ਆ, ਕਿਉਂਕਿ ਕਈ ਮਈਆਂ ਡਰਦੀਆਂ ਵੱਧ ਹੁੰਦੀਆਂ, ਵੇਖ ਸਕਦੇ। ਬਾਕੀ ਤੁਹਾਨੂੰ ਇਹ ਸੋਚੋਗੇ ਤੁਸੀਂ ਛੋਟੀ ਨਾ ਗਿਣਿਓ, ਕਿਉਂਕਿ ਖੁਰਲੀ ਦਾ ਆਈਡੀਆ ਲਾ ਲਈਦਾ ਹੁੰਦਾ, ਖੁਰਲੀ ਕਿੱਥੇ ਪਈ ਆ ਤੇ ਉਹਦੇ ਤੋਂ ਕਿੰਨੀ ਤਾਂਹ ਜਾਂਦੀ ਆ ਇਹ। ਉਸ ਹਿਸਾਬ ਤੇ ਤੁਸੀਂ ਇਹਦੇ ਅੰਦਾਜ਼ਾ ਜਿਹੜਾ ਕੱਦ ਦਾ ਲਾ ਲਿਆ ਜੇ ਵੀ ਬਾਹਲੀ ਵੱਡੀ ਵੀ ਨਹੀਂ ਆਪਾਂ ਕਹਿੰਦੇ ਤੇ ਬਾਹਲੀ ਛੋਟੀ ਵੀ ਨਹੀਂ ਆਪਾਂ ਇਹਨੂੰ ਕਹਿੰਦੇ, ਵੀ ਸਾਈਜ਼ ਇਹਦਾ ਦਰਮਿਆਨਾ ਵਾ, ਪਰ ਮੈਂਹ ਟਿਕਾਣੇ ਦੀ ਆ। ਜਿਹੜੇ ਭਰਾ ਨੇ ਲੈਣੀ ਆ, ਰੇਟ ਬਾਈ ਹੁਣੀ ਫੋਨ ਦੇ ਉੱਤੇ ਤੈਅ ਕਰ ਲੈਣਗੇ ਤੁਹਾਡੇ ਨਾਲ। ਢਾਕ ਤਲਵਾਰੀ। ਅੱਛਾ, ਸਿੰਗ ਇੱਕ ਹਿੱਲਦਾ ਤਾਂ ਨਹੀਂ ਬਾਈ ਇਹਦਾ?
ਨਹੀਂ।
ਠੀਕ ਆ। ਨਹੀਂ ਮਿੱਤਰੋ, ਪਿਓਰ ਢਾਕ ਤਲਵਾਰੀ ਆ, ਕਿਉਂਕਿ ਕਈ ਵਾਰੀ ਜਿਹੜੀ ਮੈਂਹ ਦਾ ਸਿੰਗ ਹਿੱਲਦਾ ਹੁੰਦਾ, ਮੀਣੀ ਢਾਕ ਤਲਵਾਰੀ 'ਚ ਆ ਜਾਂਦੀ ਆ। ਇਹ ਪਿਓਰ ਕੱਲੀ ਢਾਕ ਤਲਵਾਰੀ ਮੈਂਹ ਆ। ਜਿਹੜੇ ਭਰਾ ਨੂੰ ਜਚੂਗੀ ਗੱਲਬਾਤ ਕਰ ਲਿਓ। ਨੰਬਰ ਵੀਰੇ ਆਪਣਾ ਕੀ ਜਿਹੜੇ ਤੇ ਗੱਲਬਾਤ ਕਰਨੀ ਆ, ਦੱਸਿਓ ਕਿਹੜਾ ਦੀ।
94647 19777 ਜੀ।
94647 19777, 94647 19777, 94647 19777 ਬਾਈ ਦਾ ਨੰਬਰ ਆ।
ਹਾਂਜੀ। ਹਾਂਜੀ।
ਪਿੰਡ ਥਾਂਦੇ ਵਾਲਾ ਵਾ, ਜ਼ਿਲ੍ਹਾ ਮੁਕਤਸਰ ਸਾਹਿਬ ਲੱਗਦਾ ਵਾ ਮਿੱਤਰੋ। ਗੱਲਬਾਤ ਲਈ ਸਕਰੀਨ ਤੇ ਨੰਬਰ ਲਾਇਆ ਹੋਇਆ ਵਾ। ਦੂਜਾ ਸੂਆ ਮੈਂ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਜਿਹੜੇ ਭਰਾ ਨੂੰ ਜੱਚਦੀ ਆ ਬਾਈ ਨਾਲ ਰਾਬਤਾ ਕਾਇਮ ਕਰ ਲਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਲਾਲ ਰੰਗ ਦਾ ਬਟਨ ਜ਼ਰੂਰ ਨਪਾ ਲਿਓ। ਧੰਨਵਾਦ।